ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਹੈ ਆਪਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਬਾਰੇ ਗੱਲਬਾਤ ਕਰਨੀ ਹੈ, ਜੋ ਕਿ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਤੇ ਬੜਾ ਵੱਡਾ ਇੱਕ ਖੁਲਾਸਾ ਹੋਇਆ, ਬੜੀ ਵੱਡੀ ਰਿਪੋਰਟ ਜਿਹੜੀ ਮੈਂ ਅੱਜ ਤੁਹਾਨੂੰ ਦੱਸਣੀ ਆ, ਗੱਲ ਅਹਿਮ ਦੱਸਣੀ ਆ ਤੁਹਾਨੂੰ। ਤੁਸੀਂ ਸਾਰੇ ਜਾਣਦੇ ਹੋ, ਪਿੱਛੇ ਮਤਲਬ ਉਹਨਾਂ ਦੀ ਸਾਲੀ ਦਾ ਵੀ ਬਿਆਨ ਆ ਚੁੱਕਾ ਕਿ ਇਹਦੇ ਵਿੱਚ ਸੱਚ ਕੀ ਆ ਜਾਂ ਝੂਠ ਕੀ ਆ। ਅਸਲ ਦੇ ਵਿੱਚ ਮੈਂ ਦੱਸਾਂ ਕਿ ਗਿਆਨੀ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਨੇ ਜਿੰਨਾ ਚਿਰ ਵੀ ਅਕਾਲ ਤਖਤ ਦੇ ਜਥੇਦਾਰ ਰਹੇ ਜਾਂ ਹੁਣ ਬਾਅਦ ਵਿੱਚ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਜਥੇਦਾਰ ਦੀ ਸੇਵਾ ਨਿਭਾਈ, ਜਿੰਨੀਆਂ ਵੀ ਉਹਨਾਂ ਨੂੰ ਸੇਵਾ ਜਿਹੜੀਆਂ ਦਿੱਤੀਆਂ ਗਈਆਂ, ਉਹਨਾਂ ਨੇ ਤਨਦੇਹੀ ਤੇ ਹਰ ਇੱਕ ਮਿਹਨਤ ਦੇ ਨਾਲ ਉਹਨਾਂ ਨੇ ਜਿਹੜੀ ਸੇਵਾ ਨਿਭਾਈ ਆ। ਬਟ ਉਹਨਾਂ ਨੂੰ ਹਮੇਸ਼ਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਵੀ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਤੁਸੀਂ ਸਾਰਿਆਂ ਨੇ ਉਹਨਾਂ ਦਾ ਜਿਹੜਾ ਪੱਖ ਸੁਣਿਆ, ਉਸ ਪੱਖ ਦੇ ਵਿੱਚ ਮੈਨੂੰ ਤਾਂ ਕਿਤੇ ਨਹੀਂ ਲੱਗ ਰਿਹਾ ਕਿ ਹਰਪ੍ਰੀਤ ਸਿੰਘ ਜੀ ਜਿਹੜੇ ਨੇ ਉਹ ਕਿਤੇ ਵੀ ਗਲਤ ਨਜ਼ਰ ਆਉਣ, ਹਨਾ। ਜੋ ਉਹਨਾਂ ਦੇ ਸਾਂਢੂ ਨੇ, ਉਹਨਾਂ ਨੇ ਜੋ ਉਹਨਾਂ ਤੇ ਇਲਜ਼ਾਮ ਲਾਇਆ, ਹਨਾ, ਜੋ ਉਹਨਾਂ ਨੇ ਗੱਲਬਾਤ ਕੀਤੀ, ਉਸ ਤੋਂ ਬਾਅਦ ਸਾਲੀ ਨੇ ਗੱਲਬਾਤ ਕੀਤੀ, ਹਨਾ। ਸਾਲੀ ਨੇ ਇਹ ਗੱਲ ਕਹੀ ਹੈ ਕਿ ਮੇਰਾ ਆਪਣੇ ਘਰ ਵਾਲੇ ਤੋਂ ਨਾਲ ਤਲਾਕ ਹੋਇਆ ਵਾ, 4 ਸਾਲ ਹੋ ਗਏ ਤਲਾਕ ਹੋਏ ਨੂੰ, ਮੇਰਾ ਉਸ ਦੇ ਨਾਲ ਕੋਈ ਲਿੰਕ ਨਹੀਂ, ਹਨਾ। ਤੇ ਜੋ ਉਹ ਇਲਜ਼ਾਮ ਲਾ ਰਿਹਾ, ਤੇ ਉਸ ਤੋਂ ਬਾਅਦ ਜਦੋਂ ਹਰਪ੍ਰੀਤ ਸਿੰਘ ਗਿਆਨੀ ਸਾਹਿਬ ਨੇ ਜਦੋਂ ਆਪਣਾ ਬਿਆਨ ਦਿੱਤਾ, ਤਾਂ ਉਸ ਬਿਆਨ ਦੇ ਵਿੱਚ ਮੈਨੂੰ ਲੱਗਦਾ ਕਿ ਜਿੱਥੋਂ ਤੱਕ ਲੱਗਦਾ ਕਿ ਹਰਪ੍ਰੀਤ ਸਿੰਘ ਜੀ, ਜਥੇਦਾਰ ਜੀ, ਗਿਆਨੀ ਸਾਹਿਬ, ਉਹ ਜਿਹੜੇ ਨੇ ਉਹ ਸੱਚੇ ਨੇ। ਉਹਨਾਂ ਦੇ ਬਿਆਨ ਜਿਹੜੇ ਨੇ ਲਗਾਤਾਰ ਜਿਹੜੇ ਨੇ ਉਹ ਉੱਤੇ ਉਹਨਾਂ ਦੇ ਜਿੰਨੇ ਵੀ ਇਲਜ਼ਾਮ ਲੱਗੇ ਨੇ ਸਾਰੇ ਝੂਠ ਨੇ। ਵਿਰਸਾ ਸਿੰਘ ਵਲਟੋਹਾ ਵੀ ਉਹਨਾਂ ਤੇ ਇਲਜ਼ਾਮ ਲਾਏ ਨੇ। ਪਹਿਲੀ ਗੱਲ ਇਹ ਆ ਕਿ ਅਕਾਲ ਤਖਤ ਤੇ ਜਾਂ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਵਿੱਚ ਅਕਾਲੀ ਦਲ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਹ ਬਹੁਤ ਟਾਈਮ ਤੋਂ ਰੌਲਾ ਪੈ ਰਿਹਾ। ਹਰ ਇੱਕ ਇਨਸਾਨ ਕਹਿ ਰਿਹਾ ਕਿ ਅਕਾਲੀ ਦਲ ਬਾਦਲ ਉਹਨਾਂ ਨੂੰ ਇਸ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸਿਰਫ ਇਹਨਾਂ ਨੇ ਆਪਣਾ ਹੀ ਹੱਕ ਜਮਾਇਆ ਤੇ ਆਪਣੇ ਹੀ ਇਹ ਜਿਹੜੇ ਨੇ ਪ੍ਰਧਾਨ ਲਾਉਂਦੇ ਨੇ। ਪਰ ਇਹਨਾਂ ਦਾ ਹੁਣ ਜਿਹੜਾ ਕਿ ਰਾਜਨੀਤੀ ਚੋਂ ਸਫਾਇਆ ਹੋਇਆ ਤੇ ਹੁਣ ਇਹਨਾਂ ਨੂੰ ਗੁਰਦੁਆਰੇ ਤੋਂ ਵੀ ਹਟਾਉਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ, ਤੇ ਇਹਨਾਂ ਦਾ ਕਮੇਟੀ ਤੇ ਕੋਈ ਹੱਕ ਨਹੀਂ ਰੱਖਣਾ ਚਾਹੀਦਾ। ਸੋ ਇਸ ਕਰਕੇ ਮੇਰੇ ਜਿਹੜੇ ਇਹ ਸਵਾਲ ਨੇ, ਇਹ ਕਈਆਂ ਨੂੰ ਚੁੱਭ ਵੀ ਸਕਦੇ ਨੇ, ਪਰ ਮੈਂ ਜਿੱਥੋਂ ਤੱਕ ਇਹ ਗੱਲ ਕਰਦਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਨੇ, ਉਹ ਬੇਬੁਨਿਆਦ ਤੇ ਝੂਠੇ ਨੇ। ਤੇ ਬਾਕੀ ਤੁਹਾਡੀ ਕੀ ਰਾਏ ਆ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।